ਤੁਸੀਂ ਤਿਰੰਗਾ ਲਾ ਕੇ ਯਾਤਰਾ ਨਹੀਂ ਕੱਢ ਸਕਦੇ।
ਰੋਕ ਦੇਣਗੇ ਸਾਨੂੰ?
ਕਹਿੰਦੇ ਤੁਸੀਂ ਗੈਰ ਸੰਵਿਧਾਨਿਕ ਯਾਤਰਾ ਕੱਢ ਰਹੇ ਹੋ।
ਤਿਰੰਗਾ ਸਾਡਾ ਏ, ਤਿਰੰਗਾ ਸਾਡਾ ਏ। ਇਹਦਾ ਮਤਲਬ ਤੁਸੀਂ ਵੀ ਉਹੀ ਕੰਮ ਕਰਦੇ ਹੋ ਵੀ ਤਿਰੰਗਾ ਲਾ ਕੇ ਦੇਸ਼ ਦੇ ਤਿਰੰਗੇ ਨੂੰ ਤੁਸੀਂ ਤਿਰੰਗੇ ਨੂੰ ਆ ਸੁਣ ਲਓ ਬਜ਼ੁਰਗ ਕੀ ਕਹਿ ਰਹੇ ਆ।
ਕੋਈ ਨਹੀਂ ਰੋਕ ਸਕਦਾ।
ਜਿਹੜੀ ਝਾਕੀ ਦਾ ਵਿਵਾਦ ਛਿੜਿਆ ਸੀ, ਉਹ ਝਾਕੀ ਕੱਢ ਰਹੇ ਆ ਇੱਥੇ ਸੜਕਾਂ ਦੇ ਉੱਤੇ।
ਬਿਲਕੁਲ ਕੱਢਣੀ ਚਾਹੀਦੀ ਹੈ, ਪੰਜਾਬ ਦੀ ਝਾਕੀ ਆ, ਉਹਨੂੰ ਕੌਣ ਰੋਕ ਸਕਦਾ?
ਨਹੀਂ ਰੋਕ ਸਕਦੇ, ਸਾਨੂੰ ਕੌਣ
ਸਹੀ ਸਮਝ ਰਹੇ ਹੋ ਵੀ ਤਿਰੰਗੇ ਨਾਲ ਯਾਤਰਾ ਨਹੀਂ ਕੱਢੀ ਜਾ ਸਕਦੀ?
ਕਿੱਥੇ, ਕਿਹੜੇ ਸੰਵਿਧਾਨ 'ਚ ਲਿਖਿਆ?
ਤੁਸੀਂ ਚੋਣ ਦਾ ਪ੍ਰਚਾਰ ਕਰ ਰਹੇ ਹੋ ਕਹਿੰਦੇ।
ਪਹਿਲੀ ਗੱਲ ਮੈਂ ਇੱਕ ਮਿੰਟ, ਮੈਂ ਸ਼ਕਨੀ ਦਾ ਜਵਾਬ ਦੇ ਨਹੀਂਗਾ। ਸ਼ਕਨੀ ਦਾ ਰੋਲ ਤੁਹਾਨੂੰ ਪਤਾ ਵੀ ਕੀ ਰਿਹਾ ਹਮੇਸ਼ਾ ਹੀ, ਉਹੀ ਰੋਲ ਉਹਦਾ ਅੱਜ ਆ। ਹਿੰਮਤ ਕਿੱਥੇ ਆ ਗੋਗੀ ਜੀ, ਕੱਢੋ ਬਾਹਰ।
ਤਾਂ ਲਲਕਾਰ ਰਹੇ ਨੇ ਐਮਪੀ ਬਿੱਟੂ।
ਗੋਗੀ ਜੀ ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੋਗੀ ਦੀ ਗੱਡੀ ਦੇ ਮੂਹਰੇ ਐਮਪੀ ਨੇ
ਰੋਕੋ ਤਿਰੰਗਾ ਯਾਤਰਾ, ਗੋਲੀਆਂ। ਅਸੀਂ ਬੰਬਾਂ ਤੋਂ ਨਹੀਂ ਡਰੇ, ਸਰਦਾਰ ਬੇਅੰਤ ਸਿੰਘ ਦਾ ਪੁੱਤ ਹਾਂ। ਬੰਬ ਨਹੀਂ ਰੋਕ ਸਕੇ ਕਿ ਸ਼ਕਨੀ ਰੋਕੂ?
ਕੀ ਲੱਗਦਾ ਜਾਣਬੁੱਝ ਕੇ ਕੱਢੀ ਗਈ ਯਾਤਰਾ ਇਹਨਾਂ ਵੱਲੋਂ ਜੀ?
ਉਹ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਉਸ ਗੱਲ 'ਚ, ਉਹਨਾਂ ਦਾ ਹੱਕ ਆ।
ਤਾਂ ਮੈਂ ਬੈਠਾ ਨਹੀਂ, ਠੀਕ ਹੈ ਨਾ? ਤੇ ਜੇ ਇੰਨਾ ਹੀ ਸੀਗਾ ਤਾਂ ਰੋਕ ਲੈਂਦਾ।
ਸ਼ਕਨੀ ਕਹਿ ਕੇ ਗਏ ਨੇ ਫਿਰ।
ਕਿਸ ਤਰ੍ਹਾਂ ਵੇਖ ਗੱਲ ਇਹ ਆ, ਬਰਸਾਤੀ ਡੱਡੂ ਹੈ ਤਾਜ਼ਾ ਤਾਜ਼ਾ ਹੁਣ 4.5 4.75 ਸਾਲ ਬਾਅਦ ਬਾਹਰ, ਠੀਕ ਹੈ। ਪਹਿਲਾਂ ਤਾਂ ਅੱਜ ਤਾਂ ਰਿਹਾ ਨਹੀਂ ਸੀ। ਕੁੰਭਕਰਨੀ ਮੈਂ ਤਾਂ ਹੀ ਕਿਹਾ, ਜੇ ਸ਼ਕਨੀ ਇਹਨੇ ਮੈਨੂੰ ਕਿਹਾ, ਠੀਕ ਹੈ।
ਆਮ ਆਦਮੀ ਹੈ 0001 ਨੰਬਰ
ਕਹਿੰਦੇ ਗੱਡੀ ਦਾ ਨੰਬਰ।
ਮੇਰਾ ਅੱਜ ਦਾ ਨਹੀਂ ਹੈਗਾ, ਮੇਰਾ ਆਦਮੀ ਆਦਮੀ ਜਦੋਂ ਕਾਂਗਰਸ ਸੀਗਾ ਨਾ ਮੇਰੇ ਕੋਲ, ਉਦੋਂ ਦਾ ਨੰਬਰ ਹੈ ਇਹ, ਠੀਕ ਹੈ। ਚੈੱਕ ਕਰਾ ਲਓ ਮੇਰਾ ਆਰਟੀਏ ਚੋਂ ਅਕਾਊਂਟ 2002 ਦਾ ਮੇਰੇ ਕੋਲ ਇੱਕ ਨੰਬਰ ਆ। ਮੈਂ ਪੰਜ ਗੱਡੀਆਂ ਬਦਲ ਕੇ ਮੇਰਾ ਇੱਕ ਲੱਖ।
ਸਾਨੂੰ ਤਿਰੰਗਾ ਯਾਤਰਾ ਕੱਢਣੇ ਅੱਤਵਾਦੀ ਨਹੀਂ ਰੋਕ ਸਕੇ, ਗੋਗੀ ਜੀ ਕੀ ਰੋਕ ਲੈਣਗੇ?
ਉਹ ਅਸੀਂ ਕੌਣ ਰੋਕਣਾ? ਇਹ ਨਾਲੇ ਤਿਰੰਗਾ ਯਾਤਰਾ, ਇਹ ਤਿਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ, ਹਿੰਦੁਸਤਾਨੀ ਤਿਰੰਗੇ ਨੂੰ। ਅੱਜ ਇਹਨਾਂ ਦੀ ਰਾਜਨੀਤਿਕ ਯਾਤਰਾ ਸੀਗੀ ਤੇ ਆਪਦਾ ਦੂਜਾ ਲੈ ਕੇ ਜਾਂਦੇ ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੁੰਜਾ ਜਾਂ ਜਿਹੜਾ ਖੂਨੀ ਪੰਜਾ ਹੈਗਾ ਉਹ ਲੈ ਜਾਂਦੇ, ਜਿਨ੍ਹਾਂ ਨਾਲ ਇਹਨਾਂ ਨੇ ਦਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ, ਉਹ ਪੰਜੇ ਦਾ ਲਾ ਕੇ ਲੈਂਦੇ। ਕਿਉਂ
ਸਾਡਾ ਤੋਂ ਪੰਜੇ ਨਾਲ ਚੰਡੀਗੜ੍ਹ 'ਚ ਸਮਝੌਤਾ ਹੋ ਗਿਆ।
ਹੋ ਗਿਆ?
ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ।
ਕਿਹੜਾ ਕਿਹੜਾ ਹੋ ਗਿਆ ਸਮਝੌਤਾ? ਅਜੇ ਕੋਈ ਮੇਅਰ ਦੀ ਚੋਣ ਹੋ ਗਈ? ਅਜੇ ਕੋਈ ਮੇਅਰ ਦੀ ਚੋਣ ਹੋ ਗਈ?
ਅਧਿਕਾਰ ਤੋਂ ਇਕੱਠੇ ਹੋ ਗਏ ਜੀ।
ਉਹ ਛੱਡੋ ਜੀ, ਅਜੇ ਜਦੋਂ ਹੋਊਗੀ ਉਦਣ ਗੱਲ ਕਰਾਂਗੇ। ਅਸੀਂ ਇਹਨਾਂ ਨਾਲ ਕਰਾਂਗੇ।
ਉਹਦੇ ਖੂਨੇ ਪੰਜੇ ਦਾ ਵਿਰੋਧ ਕੀਤਾ ਹੋਇਆ।
ਮੈਂ ਤਾਂ ਸ਼ਰੇਆਮ ਅੱਜ ਵੀ ਕਰ ਰਿਹਾ, ਪਹਿਲਾਂ ਵੀ ਮੇਰਾ ਤਾਂ ਖੁੱਲਾ ਆਇਆ। ਇਹਦਾ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ ਕਿਸੇ ਕੀਮਤ ਤੇ ਵੀ। ਉਹੀ ਜਾਖੜ ਸਾਹਿਬ ਨੇ ਵੀ ਜਿਵੇਂ ਕਹਿਤਾ, ਟੁਕੜਾ ਟੁਕੜਾ ਪਾਰਟੀ ਆ। ਇਹਨਾਂ ਦੇ ਕਿੰਨੇ ਦਾ ਖਸਮ ਨੇ ਮੰਨੀ, ਇਹਨਾਂ ਦਾ ਅਸਲੀ ਡੈਡੀ ਕਿਹੜਾ ਅੱਜ ਤੱਕ ਉਹੀ ਨਹੀਂ ਉਹੀ ਪਤਾ ਲੱਗਿਆ। ਤਾਂ ਹੀ ਤਾਂ ਅਸੀਂ ਭੱਜ ਕੇ ਆਏ ਆ।
ਗੋਗੀ ਲਲਕਾਰ ਕੇ ਗਏ ਨੇ ਮੂਹਰੇ ਮੋਟਰਸਾਈਕਲ।
ਯਾਰ ਲਲਕਾਰ ਕੇ ਤਾਂ ਖੜਾ ਸੀ ਮਾਂ ਦਾ ਪੁੱਤ, ਸ਼ਰੇਆਮ ਸ਼ਰਿਆ ਬਾਜ਼ਾਰ ਚ ਕੱਲਾ ਖੜਾ। ਇਹਦੇ ਨਾਲ ਤਾਂ Z+ ਆ, ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਮੇਰੇ ਪੁਲਿਸ ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ? ਖੜ ਜਾ, ਮੇਰੇ ਕੋਲ ਹੀ ਇੱਥੇ ਖਾਂਦਾ ਪੀਂਦਾ ਰਿਹਾ ਹੁਣ ਤੱਕ ਤੇ ਇੱਥੇ ਹੀ ਅਸੀਂ ਜਵਾਨ ਕੀਤਾ ਇਹਨੂੰ ਅਸੀਂ।
ਗੋਗੀ, ਤੁਹਾਡੀ ਯਾਤਰਾ ਕਿੱਧਰ ਨੂੰ ਜਾਏਗੀ ਹੁਣ ਅੱਗੇ?
ਇਹ ਯਾਤਰਾ ਲੋਕਾਂ ਦੇ ਨਾਲ ਆ, ਲੋਕਾਂ ਦੀ ਯਾਤਰਾ ਜਿੱਧਰ ਨੂੰ ਸਾਨੂੰ ਲੋਕ ਲਿਜਾ ਰਹੇ।
ਕਿਸੇ ਤਰ੍ਹਾਂ ਦੀ ਰਾਜਨੀਤੀ ਤਾਂ ਨਹੀਂ ਹੈਗੀ ਇਸ ਵਿੱਚ?
ਯਾਰ ਇਹ ਚ ਰਾਜਨੀਤੀ ਕਾਹਦੀ? ਇਹ ਤਾਂ ਮੇਰਾ ਤਾਂ ਪਹਿਲਾਂ ਦਾ ਪ੍ਰੋਗਰਾਮ ਸੀਗਾ। ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਮਲਿਆਂ ਨੂੰ ਬਈ ਤੁਸੀਂ ਸਾਡੀ ਯਾਤਰਾ ਦੇ ਵਿੱਚ ਖਲਲ ਪਾਇਆ, ਜੇ ਅਸੀਂ ਮਾੜੀ ਟੈਨਸ਼ਨ ਤੇ ਹੋਈਏ ਤੇ ਇਹ ਅੱਜ ਸਾਨੂੰ ਇਹ ਪਤਾ ਲੱਗਿਆ ਜਿਹੜੇ ਕਾਰਕਸ ਨੂੰ ਵੀ ਤਾਲਾ ਲਾਇਆ।
ਕੱਲ ਲਾਇਆ ਸੀਗਾ ਜੀ?
ਤੇ ਨਹੀਂ, ਪੁੱਛੋ ਇਹਨੂੰ ਮੰਦਬੁੱਧੀ ਬੱਚੇ ਨੂੰ, ਇਹ ਬਣਾਇਆ ਕਿਹਨੇ ਸੀ ਕਾਰਕਸ?
ਜੀ।
ਇਹ ਇਹਨਾਂ ਨੇ ਬਣਾਇਆ ਸੀ ਤੇ ਆਪ ਹੀ ਬਣਾ ਕੇ ਆਪ ਹੀ ਤਾਲੇ ਲਾਣੇ ਇਹਨਾਂ ਨੇ। ਇੱਥੇ ਹੀ ਸੋਚ ਲਓ ਇਹਨਾਂ ਦੀ ਜਿਹੜੀ ਸੰਤੁਲਨ, ਦਿਮਾਗੀ ਸੰਤੁਲਨ ਕਿੰਨਾ ਕੁ ਹੈਗਾ।
ਜੀ ਜੀ।
ਠੀਕ ਹੈ ਨਾ?
ਪਰ ਗੋਗੀ ਜੀ, ਕਿਤੇ ਨਾ ਕਿਤੇ ਰਾਜਨੀਤੀ ਦਾ ਅਕਸ ਨਹੀਂ ਵਿਗੜ ਗਿਆ ਇਹਦੇ ਨਾਲ, ਜੋ ਅੱਜ ਰਵਨੀਤ ਬਿੱਟੂ ਨੇ ਕੀਤਾ, ਤੁਹਾਡੀ ਗੱਡੀ ਦੇ ਮੂਹਰੇ ਮੋਟਰਸਾਈਕਲ ਲਗਾਇਆ ਔਰ ਬਿਆਨਬਾਜ਼ੀ ਕੀਤੀ?
ਦੇਖੋ, ਗੱਲ ਇਹ ਆ, ਇਸੇ ਗੱਡੀ 'ਚ ਰਵਨੀਤ ਸਿੰਘ ਬਿੱਟੂ ਬੈਠ ਕੇ ਮੇਰੇ ਵਰਗੀ ਹੈਟ ਪਾ ਕੇ ਸ਼ਾਮ ਨੂੰ ਈਵਨਿੰਗ ਵਾਕ ਤੇ ਜਾਂਦਾ ਹੁੰਦਾ ਯੂਨੀਵਰਸਿਟੀ। ਅੱਜ ਉਹ ਮੇਰੀ ਗੱਡੀ ਦਾ ਉਹਨੂੰ ਨੰਬਰ ਯਾਦ ਆ ਗਿਆ। ਮੇਰੇ ਕੋਲ ਤਾਂ 15 ਗੱਡੀਆਂ ਨੇ ਯਾਰ, ਇੱਕ ਨਹੀਂ ਹੈਗੀ। ਮੇਰੇ ਕੋਲ ਸਪੋਰਟਸ ਵੀ ਨੇ, ਮੇਰੇ ਕੋਲ ਵਿੰਟੇਜ ਵੀ ਨੇ, ਮੇਰੇ ਕੋਲ ਕਲਾਸਿਕ ਵੀ ਨੇ, ਮੇਰੇ ਕੋਲ 15 ਵੀ ਮੋਟਰਸਾਈਕਲ ਵੀ ਨੇ, ਸਕੂਟਰ ਵੀ ਨੇ। ਮੇਰਾ ਤਾਂ ਸ਼ੌਕ ਆ ਯਾਰ, ਮੈਂ ਸ਼ੌਕ ਨਾਲ ਜੀਨਾ ਯਾਰ, ਮੇਰੇ ਆਪਣੇ ਨੇ।
ਇਹ ਵੀ ਤੁਹਾਡੇ ਘਰ ਦੇ ਬਾਹਰ ਹੀ ਬਿਲਕੁਲ ਬੈਕ ਸਾਈਡ ਤੇ ਚੀਜ਼ਾਂ ਹੋਈਆਂ ਨੇ।
ਹੈ।
ਇਹ ਇਤਫਾਕਨ ਹੈ ਕਿ
ਕਿੱਦਾਂ ਕਹਿ ਸਕਦੇ ਆਪਾਂ ਇਹਨੂੰ?
ਇਤਫਾਕ ਨੂੰ ਇਹਨਾਂ ਨੇ ਸ਼ਰਾਰਤ ਕੀਤੀ ਆ। ਇਹਨਾਂ ਨੂੰ ਪਤਾ ਸੀ ਆ ਵੀ ਗੋਗੀ ਦੀ ਇੱਥੋਂ ਅੱਜ ਝਾਕੀ ਨਿਕਲਣੀ ਆ, ਪੰਜਾਬ ਸਰਕਾਰ ਕੱਢ ਰਹੀ ਆ।
ਪਹਿਲਾਂ ਤੋਂ ਹੀ ਰੂਟ ਤੈਅ ਕੀਤਾ ਹੋਇਆ ਸੀ।
ਇਹਨਾਂ ਪੁੱਛੋ, ਇਹਨਾਂ ਕੋਲ ਐਨਓਸੀ ਹੈਗੀ ਆ? ਇਹਨਾਂ ਕੋਲ ਰੂਟ ਪਰਮਿਟ ਹੈਗਾ? ਜੇ ਹੈਗਾ ਤਾਂ
ਉਹਨਾਂ ਨੇ ਵਾਇਰਲ ਫੇਸਬੁੱਕ ਤੇ ਵੀ।
ਉਹ ਯਾਰ ਝੂਠੇ ਬੰਦੇ, ਝੂਠ ਦਾ ਇਹ ਟਰੱਕ ਡੋਲਦਾ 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 ਇੱਥੇ ਰੁੱਲੀ ਜਾਂਦਾ ਪਿੰਡਾਂ 'ਚ। ਕੀ ਗਿਆ ਇਹ ਦੱਸੋ? ਜਿਹੜਾ ਇਹਨੇ ਪਿੰਡ ਗੋਦ ਲਿਆ ਸੀ, ਉੱਥੇ ਤਾਂ ਜਾਵੇ ਯਾਰ।
ਤੁਹਾਡਾ ਰੂਟ ਵੀ ਮੇਰੇ ਖਿਆਲ ਨਾਲ ਅੱਜ ਹੀ ਫਾਈਨਲ ਹੋਇਆ ਜਾਂ?
ਮੇਰਾ ਰੂਟ ਤਾਂ ਭਾਈ ਸਾਹਿਬ ਪੰਜਾਬ ਸਰਕਾਰ ਦਾ ਰੂਟ ਹੀ ਫਾਈਨਲ ਹੁੰਦਾ, ਸੀਐਮਓ ਦੇ ਵਿੱਚੋਂ ਅਪਰੂਵਲ ਲੈਣੀ ਪੈਂਦੀ ਆ। ਮੈਂ ਭਾਗਾਂ ਨਾਲ ਲੱਗੀ ਆ, ਮਾਨ ਪਿਆਰ ਕਰਦਾ, ਮੈਨੂੰ ਪਹਿਲਾ ਰੂਟ ਹੀ ਮੈਨੂੰ ਦਿੱਤਾ ਮੇਰੇ ਹਲਕੇ ਦਾ।
ਇਹ ਪੂਰੇ ਪੰਜਾਬ 'ਚ ਜਾਏਗੀ ਯਾਤਰਾ?
ਪੂਰੇ ਪੰਜਾਬ 'ਚ ਅਲੱਗ-ਅਲੱਗ ਚੱਲੇਗੀ। ਮੇਰੇ ਹਲਕੇ ਚੋਂ ਨਿਕਲ ਕੇ ਫਿਰ ਇੱਥੇ ਜਾਏਗੀ, ਨਾਰਥ ਚੋਂ ਫਿਰ ਸੈਂਟਰਲ 'ਚ ਜਾਏਗੀ, ਫਿਰ ਈਸਟ 'ਚ ਜਾਏਗੀ, ਸਭ ਪਾਸੇ ਜਾਏਗੀ। ਠੀਕ ਹੈ? ਔਰ ਇਹ ਮੰਦਬੁੱਧੀ ਬੱਚੇ ਨੂੰ ਸਮਝਾਓ ਕਿ ਤੈਨੂੰ ਭਾਈ ਕਿਸੇ ਨੇ ਵੋਟਾਂ ਨਹੀਂ ਪਾਣੀਆਂ, ਤੂੰ ਕੋਈ ਦਾਲਚੀਨੀ ਦੀ ਕਰਿਆਨੇ ਦੁਕਾਨ ਖੋਲ ਲੈ, ਮੁਨੀ ਲਾਲ ਜੀ ਦੇ ਨਾਲ ਇੱਕ ਤੂੰ ਹੱਟੀ ਖਾਲੀ ਆ, ਮੈਂ ਲੈ ਦਿੰਦਾ। ਧੰਨਵਾਦ।